ਜਦੋਂ ਕਦਾ ਇਹ ਸੋਸ਼ਲ ਮੀਡੀਆ ਦਾ ਦੌਰ ਦੌਰਾ ਸ਼ੁਰੂ ਹੋਇਆ, ਤਕਰੀਬਨ ਇੱਕ ਗੱਲ ਆਪਾਂ ਲਗਾਤਾਰ ਦੇਖਦੇ ਸੁਣਦੇ ਰਹੇ ਹਾਂ ਕਿ ਬਈ ਸਿੱਖਾਂ ਦੇ ਕੋਲ ਲੀਡਰ ਦੀ ਘਾਟ ਹੈ, ਲੀਡਰਸ਼ਿਪ ਦੀ ਘਾਟ ਹੈ, ਵੀ ਸਿੱਖਾਂ ਦੇ ਕੋਲ ਲੀਡਰ ਨਹੀਂ ਹੈਗਾ ਕੋਈ ਵੀ। ਆਬਵੀਅਸਲੀ ਪੰਜਾਬ ਦੇ ਅੰਦਰ ਇਹਨੂੰ ਹਮੇਸ਼ਾ ਜਿਹੜੇ Akali Dal ਦੇ ਨਾਲ ਸੰਬੰਧਿਤ ਲੋਕ ਨੇ, ਉਹਨਾਂ ਨੇ ਕਿਹਾ ਕਿ ਪ੍ਰਕਾਸ਼ ਸਿੰਘ Badal ਸਿੱਖਾਂ ਦੇ ਲੀਡਰ ਨੇ। ਕਾਂਗਰਸ ਵਾਲੇ ਚਲੋ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ ਕਹਿੰਦੇ ਸੀ ਕਿ ਪੰਜਾਬ ਦੇ ਤੇ ਸਿੱਖਾਂ ਦੀ ਜਿਹੜੀ ਆ ਨੁਮਾਇੰਦਗੀ ਕਰਦੇ ਨੇ ਉਹ। ਤੇ ਪਰ ਆਬਵੀਅਸਲੀ ਇਹਨੂੰ ਜੇਕਰ ਮੈਂ ਮੀਡੀਆ ਦੇ ਵਿੱਚ ਜਿਹੜੀ ਆਮ ਤੌਰ ਤੇ ਸ਼ਬਦਾਵਲੀ ਵਰਤੀ ਜਾਂਦੀ ਰੈਡੀਕਲ, ਉਹਦੇ ਹਿਸਾਬ ਦੇ ਨਾਲ ਦੇਖੀਏ ਤਾਂ ਜਿਹੜਾ ਉਹ ਧੜਾ ਸੀਗਾ ਜਾਂ ਜਿਹੜਾ ਗਰਮ ਧੜਾ ਸੀ, ਜਾਂ ਕਹਿ ਲਓ ਕਿ ਜਿਹੜਾ ਇੰਡੀਆ ਤੋਂ ਵੱਖ ਹੋਣਾ ਚਾਹੁੰਦਾ ਖਾਲਿਸਤਾਨੀ ਧਿਰਾਂ ਨੇ, ਉਹ ਹਮੇਸ਼ਾ ਕਹਿੰਦੇ ਕਿ ਆਫਟਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੋਂ ਬਾਅਦ ਵੀ ਕੋਈ ਵੀ ਇਦਾਂ ਦਾ ਆਗੂ ਨਹੀਂ ਆ ਸਕਿਆ ਜਿਹੜਾ ਕਿ ਕੌਮ ਦੀ ਨੁਮਾਇੰਦਗੀ ਕਰ ਸਕੇ, ਕੌਮ ਨੂੰ ਲੀਡ ਕਰ ਸਕੇ। ਜਾਂ ਕਹਿ ਲਓ ਕਿ ਈਵਨ ਦੋ ਸਰਦਾਰ ਸਿਮਰਨਜੀਤ ਸਿੰਘ ਮਾਨ ਹੁਣੀ ਵੀ ਰਹੇ ਨੇ, ਪਰ ਉਹਨਾਂ ਤੇ ਵੀ ਉਸ ਤਰੀਕੇ ਦਾ ਵਿਸ਼ਵਾਸ ਕਹਿ ਲਓ ਕਿ ਸਾਰਿਆਂ ਨੂੰ ਇਕੱਠੇ ਨਹੀਂ ਉਹ ਕਰ ਸਕੇ। ਭਾਈ ਅੰਮ੍ਰਿਤਪਾਲ ਸਿੰਘ ਹੁਣੀ ਆਏ ਹਾਲੀਆ ਦਿਨਾਂ ਦੇ ਵਿੱਚ, ਪਰ ਇੱਕ ਤਾਂ ਚਲੋ ਉਹ ਬਹੁਤ ਯੰਗ ਸੀਗੇ, ਉਹਨਾਂ ਦੀ ਉਮਰ ਬਹੁਤ ਘੱਟ ਵੀ, ਇਹ ਵੀ ਇੱਕ ਕਾਰਨ ਸੀਗਾ। ਤੇ ਆਬਵੀਅਸਲੀ ਉਹਨਾਂ ਦੇ ਵੱਲੋਂ ਜਿਸ ਤਰੀਕੇ ਦੇ ਫੈਸਲੇ ਕੀਤੇ ਗਏ ਜਾਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਗਈਆਂ ਨਾ, ਉਹ ਉਹ ਉਸ ਤਰੀਕੇ ਨਾਲ ਕਹਿ ਲਓ ਕਿ ਲੀਡਰਸ਼ਿਪ ਨਹੀਂ ਦੇ ਸਕੇ, ਜਾਂ ਕਹਿ ਲਓ ਕਿ ਸਾਰਿਆਂ ਨੂੰ ਇਕੱਠੇ ਨਹੀਂ ਕਰ ਸਕੇ ਨਾ। ਇੱਕ ਜਿਹੜੀ ਇੱਕ ਤੁਹਾਡੇ 'ਚ ਉਹ ਚੀਜ਼ ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦੀ ਹੈ, ਜਿੱਦਾਂ ਜਦੋਂ ਦੋ ਦਸੰਬਰ ਨੂੰ Akal Takhat Sahib ਦੀ ਫਸੀਲ ਤੋਂ ਖੜੇ ਹੋ ਕੇ ਸਿੰਘ ਸਾਹਿਬਾਨਾਂ ਨੇ ਫੈਸਲੇ ਸੁਣਾਏ ਸੀ, ਤੁਹਾਨੂੰ ਇੱਕ ਆਲ ਟੁਗੇਦਰ ਸਾਰੇ ਪਾਸਿਓਂ ਸੋਸ਼ਲ ਮੀਡੀਆ ਮੀਡੀਆ ਜਾਂ ਆਮ ਤੁਸੀਂ ਕਿਸੇ ਨਾਲ ਗੱਲ ਕਰੋ, ਤੁਹਾਨੂੰ ਇੱਕ ਪੋਜ਼ਿਟਿਵਿਟੀ ਦੇਖਣੀ ਦਿਖਾਉਣੀ ਸ਼ੁਰੂ ਹੋ ਗਈ ਸੀਗੀ ਕਿ ਹਾਂ ਯਾਰ ਵੀ Akal Takht Sahib ਦੇ ਉਸ ਫੈਸਲੇ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਉਹਨੂੰ ਇੱਕ ਪੋਜ਼ਿਟਿਵ ਤਰੀਕੇ ਨਾਲ ਦੇਖਿਆ। ਆਬਵੀਅਸਲੀ ਉਹਦੇ ਤੇ ਵੀ ਕਈ ਥੋੜੇ ਜਿਹਾ ਉਹ ਤਾਂ ਹਮੇਸ਼ਾ ਹੁੰਦਾ ਹੀ ਆ ਜਿਹੜਾ ਕਿਸੇ ਵੀ ਚੀਜ਼ ਦੇ ਜੇਕਰ ਆਪਾਂ ਵੇਖੀਏ ਤਾਂ, ਪਰ ਨਹੀਂ ਤਾਂ ਜ਼ਿਆਦਾਤਰ ਉਦੋਂ ਵੀ ਇੱਕ ਜਿਹੜਾ ਪੋਜ਼ਿਟਿਵਿਟੀ ਸੀਗੀ। ਪਰ ਅਦਰਵਾਈਜ਼ ਜੇਕਰ ਆਪਾਂ ਦੇਖੀਏ ਤਾਂ ਲਗਾਤਾਰ ਇਹੀ ਗੱਲ ਚੱਲਦੀ ਆਉਂਦੀ ਆ ਕਿ ਸਿੱਖਾਂ ਦੀ ਉਸ ਤਰੀਕੇ ਨਾਲ ਲੀਡਰਸ਼ਿਪ ਦੇ ਵਿੱਚ ਕੋਈ ਵੀ ਉਦਾਂ ਦਾ ਚਿਹਰਾ ਹੈ ਨਹੀਂ ਜਿਹੜਾ ਕਿ ਵੱਡੇ ਪੱਧਰ ਤੇ ਸਿੱਖਾਂ ਨੂੰ ਲੀਡ ਕਰ ਸਕੇ। ਸੋ ਹੁਣ ਜਿਹੜਾ ਇਹਦੇ ਵਿੱਚ ਇੱਕ ਐਂਟਰੀ ਹੋਰ ਹੋਈ ਆ Giani ਹਰਪ੍ਰੀਤ ਸਿੰਘ ਉਹਨਾਂ ਦੀ, ਜਦੋਂ ਕਾਰਜਕਾਰੀ Jathedar ਦੇ ਤੌਰ ਤੇ ਇਹਨਾਂ ਦਾ ਜਿਹੜਾ ਕਾਰਜਕਾਲ ਸੀਗਾ ਉਹਦੇ ਵਿੱਚ ਕੁਝ ਪ੍ਰੋ ਐਂਡ ਕੌਨਸ ਨੇ ਆਬਵੀਅਸਲੀ, ਕੋਈ ਜ਼ਿਆਦਾ ਕਹਿ ਲਓ ਕਿ ਬਹੁਤ ਕੋਈ ਐਕਸਟਰਾ ਆਰਡੀਨਰੀ ਕੰਮ ਇਹਨਾਂ ਨੇ ਕੀਤਾ ਹੋਵੇ ਉਸ ਤਰੀਕੇ ਦੀ ਵੀ ਨਹੀਂ ਗੱਲ ਹੈਗੀ। ਹਾਂ ਜਿਹੜਾ ਪਰ ਪੁਰਾਣੀ ਜਿਸ ਤਰੀਕੇ ਦੀ ਰੀਤ ਚੱਲੀ ਆ ਰਹੀ ਸੀਗੀ Giani ਗੁਰਬਚਨ ਸਿੰਘ ਹੋਣਾ ਵਾਲੀ, ਉਸ ਤੋਂ ਬਹੁਤ ਹਟ ਕੇ ਜਿਹੜਾ ਕਾਈਂਡ ਆਫ ਥੋੜਾ ਜਿਹਾ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਉਹਦੇ ਤੋਂ ਜਿਹੜਾ ਉਭਾਰਿਆ ਜਾਵੇ ਵੀ ਉਹ ਉਸ ਤਰੀਕੇ ਨਾਲ, ਜਿਵੇਂ ਉਦੋਂ ਤਾਂ ਬਹੁਤ ਜ਼ਿਆਦਾ ਕੰਮ ਖਰਾਬ ਹੋ ਗਿਆ ਸੀ, ਆਪਾਂ ਸਾਰੇ ਜਾਣਦੇ ਆ। ਤੇ ਆਬਵੀਅਸਲੀ ਇੱਕ ਇਹਦੀ ਵਜ੍ਹਾ ਇਹ ਵੀ ਆ ਕਿ ਉਦੋਂ Akali Dal ਸਿਆਸਤ ਸੱਤਾ ਦੇ ਵਿੱਚ ਹੁੰਦੇ ਸੀ, ਤੇ ਜਦੋਂ Akali Dal ਵਾਲੇ ਸੱਤਾ ਦੇ ਵਿੱਚ ਨਾ ਹੋਣ ਤੇ ਇਹ ਫਿਰ ਥੋੜਾ ਜਿਹਾ ਸਿੱਖ ਮਸਲਿਆਂ ਨੂੰ ਵੈਸੇ ਹੀ ਪਹਿਲ ਦੇਣ ਲੱਗ ਪੈਂਦੇ ਹੁੰਦੇ ਆ। ਤੇ ਆਬਵੀਅਸਲੀ ਕਾਰਜਕਾਰੀ Jathedar Giani ਹਰਪ੍ਰੀਤ ਸਿੰਘ ਹੁਣੀ Akal Takht Sahib ਦੇ ਜਦੋਂ ਸੀਗੇ, ਤੇ ਇਹ ਵੀ ਇਹਨਾਂ ਨੂੰ ਇੱਕ ਕਾਈਂਡ ਆਫ ਕਹਿ ਲਓ ਕਿ ਇਹਨਾਂ ਦੇ ਕੋਲ ਇੱਕ ਜਿਹੜਾ ਸੀਗਾ ਪੁਆਇੰਟ ਸੀਗਾ ਕਿ ਹੁਣ ਉਸ ਤਰੀਕੇ ਨਾਲ ਜੇਕਰ ਸਰਕਾਰ ਦੀ ਵਿਰੋਧਤਾ ਕਰਨੀ ਹੈ ਤਾਂ ਕੋਈ ਖਾਸੀ ਸਮੱਸਿਆ ਦਾ ਇਹਨਾਂ ਨੂੰ ਸਾਹਮਣਾ ਨਹੀਂ ਕਰਨਾ ਪਿਆ। ਤੇ ਵੈਸੇ ਜੇਕਰ ਆਪਾਂ ਦੇਖੀਏ ਤਾਂ ਕਈ ਇਦਾਂ ਦੀਆਂ ਗੱਲਾਂ ਹੋਈਆਂ ਵੀ, ਪਰ ਉਸ ਤੋਂ ਬਾਅਦ ਇਹ ਜਿਹੜਾ ਹੁਣ ਉਹ ਪ੍ਰਧਾਨ ਬਣੇ ਨੇ, ਕੀ ਉਹ Akali Dal ਨੂੰ ਵਾਕਈ ਹੀ ਉਸ ਜਿਹੜੀ ਜਗ੍ਹਾ ਤੇ ਲੈ ਜਾਣਗੇ, ਜਾਂ ਕਹਿ ਲਓ ਕਿ ਕੀ ਇਹ Akali Dal ਜਿਹੜੇ ਸਿੱਖਾਂ ਦੇ ਲੰਬੇ ਸਮੇਂ, ਜਿਵੇਂ ਮੈਂ ਗੱਲ ਕੀਤੀ ਕਿ ਜਿਹੜੀ ਲਗਾਤਾਰ ਇਹ ਗੱਲ ਕਹੀ ਜਾਂਦੀ ਕਿ ਲੀਡਰਸ਼ਿਪ ਦੀ ਘਾਟ ਆ। ਵੈਸੇ ਇਕੱਲੇ ਲੀਡਰ ਦੀ ਤਾਂ I think ਸਿੱਖਾਂ ਨੂੰ ਮੰਗ ਵੀ ਨਹੀਂ ਕਰਨੀ ਚਾਹੀਦੀ, ਸਾਡੇ ਤਾਂ ਪੰਜ ਪ੍ਰਧਾਨੀ ਵਾਲਾ ਸਿਸਟਮ ਆ। ਦਸਵੇਂ ਪਾਤਸ਼ਾਹ ਨੇ ਜਿਹੜਾ ਇਹ ਸਾਜਤਾ ਸੀ ਜਦੋਂ ਪੰਜਾਂ ਪਿਆਰਿਆਂ ਦੇ ਹੁਕਮ ਨੂੰ ਉਹਨਾਂ ਨੇ ਖੁਦ ਮੰਨਿਆ। ਸੋ ਆਬਵੀਅਸਲੀ ਸਾਡੇ ਤਾਂ ਪੰਜ ਜਿਹੜੀ ਇਕੱਲੇ ਲੀਡਰ ਦੀ ਨਹੀਂ, ਲੀਡਰਸ਼ਿਪ ਦੀ ਗੱਲ ਹੋਣੀ ਚਾਹੀਦੀ ਆ। ਸੋ ਕੀ ਇਹ ਜਿਹੜੀ ਹੁਣ ਦੀ ਲੀਡਰਸ਼ਿਪ ਆ, ਇਹ ਜਿਹੜੀ ਇਸ Akali Dal ਦੀ ਆ, ਕੀ ਸੱਚੀ ਕੋਈ ਫਰਕ ਪਾ ਸਕਦੀ ਆ? ਇਹ ਉਦਾਂ ਤੁਸੀਂ ਕਹਿਣਾ ਵੀ ਯਾਰ ਇਦਾਂ Akali Dal ਤਾਂ ਬਹੁਤ ਬਣਦੇ ਆ, ਅੱਗੇ ਤਾਂ ਕਦੀ ਤੁਸੀਂ ਆਪਾਂ ਗੱਲ ਨਹੀਂ ਕਰਦੇ ਨਾ ਵੀ ਆਮ ਇਸ Akali Dal ਦੀ ਕਿਉਂ ਇੰਨੀ ਗੱਲ ਹੋ ਰਹੀ ਆ। ਉਦਾਂ ਤਾਂ ਇੱਕ ਜਿੱਦਾਂ ਹੁਣ Akali Dal ਉੱਨੀ ਸੌ ਵੀਹ ਆ, ਉਹ ਮੈਨੂੰ ਲੱਗਦਾ ਇਹਨਾਂ ਦੇ ਵਿੱਚ ਮਰਜੀ ਹੋ ਗਏ ਨੇ ਉਹ। ਸੋ ਵੈਸੇ ਜੇਕਰ ਉਹ ਕਈ ਵਾਰੀ ਹਾਸੇ ਦੇ ਵਿੱਚ ਕਹਿ ਦਿੱਤਾ ਜਾਂਦਾ ਕਿ ਉੱਨੀ ਵੀਹ Akali Dal ਵੀ, ਇੱਕ ਤਾਂ Akali Dal ਉੱਨੀ ਸੌ ਵੀਹ, ਇੱਕ ਉੱਨੀ ਵੀਹ Akali Dal ਵੀ ਬਹੁਤ ਸਾਰੇ ਮਤਲਬ ਕਿ ਬਣੇ ਹੋਏ ਨੇ। ਸੋ ਉਹਨਾਂ ਦੇ ਵਿੱਚੋਂ ਪ੍ਰੋਮਿਨੈਂਟ ਤਾਂ ਤਿੰਨ ਚਾਰ ਹੀ ਨੇ, ਪਰ ਬਹੁਤ ਨੇ। ਹੁਣ ਹੁਣ ਵੀ ਜੇਕਰ ਆਪਾਂ ਸਟ੍ਰੇਟ ਇਸ ਸਮੇਂ ਦੀ ਵੀ ਗੱਲ ਕਰੀਏ ਤਾਂ Akali Dal ਜਿਹੜਾ ਹੁਣ ਇਹ Giani ਹਰਪ੍ਰੀਤ ਸਿੰਘ ਹੋਣਾਂ ਵਾਲਾ ਬਣਿਆ, Akali Dal Badal, ਫਿਰ ਸ਼੍ਰੋਮਣੀ Akali Dal ਅੰਮ੍ਰਿਤਸਰ, ਫਿਰ Akali Dal ਵਾਰਸ ਪੰਜਾਬ ਦੇ। ਸੋ ਇਦਾਂ ਦੇ ਜਿਹੜੇ ਕਾਫੀ ਧੜੇ ਨੇ, ਪਰ ਇਹਦੇ ਵਿੱਚ ਬਾਕੀ ਜਿਹੜੇ ਧੜੇ ਸੀਗੇ ਉਹਨਾਂ ਦੇ ਨਾਲੋਂ ਫਰਕ ਕੀ ਆ? ਜੇ ਹੁਣ Akali Dal ਵਾਰਸ ਪੰਜਾਬ ਦੇ ਬਣੇ, ਉਹ ਇੱਕ ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਹੋਣੀ ਤੇ ਸਰਬਜੀਤ ਸਿੰਘ ਖਾਲਸਾ ਹੋਣੀ ਐਮਪੀ ਨੇ, ਸੋ ਮੀਡੀਆ ਦੀ ਕਵਰੇਜ ਤਾਂ ਉਹਨਾਂ ਨੂੰ ਮਿਲਣੀ ਸੀਗੀ ਤੇ ਡੈਫੀਨਿਟਲੀ ਜਿਹੜੇ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਹੋਣੀ ਆ, ਉਹਨਾਂ ਨੇ ਇੱਕ ਐਸਾ ਕੱਦ ਤਾਂ ਬਣਾ ਹੀ ਲਿਆ ਕਿ ਕੋਈ ਵੀ ਉਹਨਾਂ ਦੀ ਪਾਰਟੀ ਦੇ ਵੱਲੋਂ ਜਾਂ ਉਹਨਾਂ ਦੇ ਵੱਲੋਂ ਕੋਈ ਵੀ ਜਿਹੜੀ ਆ ਗਤੀਵਿਧੀ ਕੀਤੀ ਜਾਂਦੀ ਆ, ਉਹਦੇ ਤੇ ਗੱਲ ਹੋਣੀ ਆ, ਚਾਹੇ ਥੋੜਾ ਕੁਆਟਰ ਕਰੇ ਚਾਹੇ ਜ਼ਿਆਦਾ ਕਰੇ, ਪਰ ਸਿੱਖਾਂ ਦੇ ਵਿੱਚੋਂ ਜਾਂ ਓਵਰਆਲ ਪੰਜਾਬ ਦੇ ਵਿੱਚੋਂ ਉਹਦੇ ਤੇ ਗੱਲ ਜ਼ਰੂਰ ਹੋਣੀ ਆ। ਸੋ ਉਹਦੇ ਤੇ ਜਿਹੜਾ Akali Dal ਵਾਰਸ ਪੰਜਾਬ ਦੇ ਬਣਿਆ, ਪਰ ਇਹ Akali Dal ਦੇ ਵਿੱਚ ਉਹਨਾਂ ਦੇ ਨਾਲੋਂ ਫਰਕ ਇਹ ਹੈ ਕਿ ਇਹ Akali Dal ਉਸੇ ਤਰੀਕੇ ਨਾਲ ਬਣਿਆ ਜਿਵੇਂ Akal Takhat Sahib ਤੋਂ ਹੁਕਮ ਹੋਇਆ ਸੀ। ਹੁਣ ਇਹਦੇ ਤੇ ਬਹਿਸ ਹੋ ਸਕਦੀ ਆ ਵੀ ਹੁਣ ਅਸਲੀ ਕਿਹੜਾ ਤੇ ਨਕਲੀ ਕਿਹੜਾ, ਪਰ ਜੇਕਰ ਆਪਾਂ ਦੇਖੀਏ ਜਿੱਦਾਂ ਹੁਣ ਜਿਹੜਾ ਇਹਨਾਂ ਨੇ Cheema ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਵੀ ਕਿਹਾ ਵੀ ਹੋ ਸਕਦਾ ਚਾਰ ਸੌ ਵੀਹ ਦੇ ਕੇਸਾਂ ਤੱਕ ਦੀ ਵੀ ਗੱਲ ਚੱਲ ਰਹੀ ਆ ਵੀ, ਕਿਉਂਕਿ ਨਾਮ ਜਿਹੜਾ Akali Dal ਸ਼੍ਰੋਮਣੀ Akali Dal ਹੈ ਵੀ ਉਹ ਤਾਂ Akali Dal Badal ਦਾ ਨਾਮ ਹੈ ਅਸਲ ਦੇ ਵਿੱਚ, ਕਿਉਂਕਿ ਅੱਗੇ ਹੁੰਦਾ ਸੀ ਕਿ Akali Dal ਸੰਯੁਕਤ ਬਣ ਗਿਆ ਤਾਂ ਉਹੀ Akali Dal ਵਾਰਸ ਪੰਜਾਬ ਦੇ ਬਣ ਗਿਆ, ਪਰ ਇਹਨਾਂ ਨੇ ਕਿਹਾ ਕਿ ਜਦੋਂ Giani ਹਰਪ੍ਰੀਤ ਸਿੰਘ ਉਹਨਾਂ ਨੂੰ ਪੁੱਛਿਆ ਵੀ ਗਿਆ, ਉਹਨਾਂ ਨੇ ਕਿਹਾ ਕਿ Akali ਸ਼੍ਰੋਮਣੀ Akali Dal ਇਹ ਨਾਮ ਹੈ ਸਾਡੀ ਪਾਰਟੀ ਦਾ। ਸੋ ਜਿਹੜੇ Badal ਧੜਾ ਹੈ ਉਹਨਾਂ ਦਾ ਕਹਿਣਾ ਕਿ ਇਹ ਜਿਹੜਾ ਵੀ ਇਹ ਤਾਂ ਸਾਡੀ ਪਾਰਟੀ ਦਾ ਨਾਮ ਹੈ, ਸੋ ਇਹ ਤਾਂ ਵੀ ਗਲਤ ਗੱਲ ਹੈ। ਪਰ ਕਿਉਂਕਿ ਜੇਕਰ ਆਪਾਂ ਦੇਖੀਏ ਤਾਂ ਦੋ ਦਸੰਬਰ ਨੂੰ ਜਿਹੜਾ ਹੁਕਮਨਾਮਾ ਇਹ ਸੀਗਾ ਜਾਂ Akal Takht Sahib ਦੀ ਫਸੀਲ ਤੋਂ ਖੜੇ ਹੋ ਕੇ ਸਿੰਘ ਸਾਹਿਬਾਨਾਂ ਨੇ ਹੁਕਮ ਇਹ ਸੁਣਾਇਆ ਸੀ ਕਿ ਭਾਈ ਤੁਸੀਂ ਸਾਰੇ ਚੁੱਲ੍ਹੇ ਸਮੇਟੋ। ਅੱਛਾ, ਚੁੱਲ੍ਹਿਆਂ ਚੁੱਲ੍ਹਿਆਂ ਵਾਲੀ ਗੱਲ ਵੀ ਬਹੁਤ ਵਾਰ ਆਈ ਆ ਬਈ Giani ਹਰਪ੍ਰੀਤ ਸਿੰਘ ਉਹਨਾਂ ਨੇ ਚੁੱਲ੍ਹੇ ਨੂੰ ਵਿੱਚ ਜਿਹੜੀ ਆ ਬੁਨਿਆਦ ਬਣਾ ਕੇ ਤਾਂ ਬੜੀ ਭੂਮਿਕਾ ਬੰਨੀ ਜਿਹੜੇ ਆਲੇ ਦੁਆਲੇ। ਸੋ ਉਹਨਾਂ ਦੀ ਵੈਸੇ ਗੱਲ ਸਹੀ ਸੀ Giani ਹਰਪ੍ਰੀਤ ਸਿੰਘ ਉਹਨਾਂ ਦੀ, ਵੀ ਜਦੋਂ ਸਾਰੇ ਚੁੱਲ੍ਹੇ ਸਮੇਟਣ ਨੂੰ ਕਿਹਾ ਸੀ ਵੀ ਜਿਹੜਾ ਵੱਖਰਾ ਚੁੱਲ੍ਹਾ ਸੀ ਉਹ ਤਾਂ ਇਹਨਾਂ ਦਾ ਸੀਗਾ ਜਿਹੜੇ ਆਪਣੇ ਬਾਗੀ ਧੜੇ ਵਾਲੇ ਨੇ, ਤੇ ਉਹਨਾਂ ਨੇ ਤਾਂ ਉਸੇ ਦਿਨ ਸ਼ਾਮ ਨੂੰ ਕਹਿ ਦਿੱਤਾ ਸੀਗਾ ਵੀ ਸਾਰੇ ਅਹੁਦਿਆਂ ਨੂੰ ਜਿਹੜੀ ਇਹ ਸੀਗੇ ਸੁਧਾਰ ਲਹਿਰ ਵਾਲਿਆਂ ਨੇ ਵੀ ਠੀਕ ਹੈ ਜੀ, ਅਸੀਂ ਅਸਤੀਫੇ ਦੇ ਦਿੱਤੇ ਆਪਣੇ ਆਪਣੇ ਅਹੁਦਿਆਂ ਤੋਂ ਤੇ ਆਜੋ ਆਪਾਂ ਇਕੱਠੇ ਹੋ ਜਾਈਏ। ਪਰ ਜਿਹੜੀ ਰਵਾਇਤੀ ਜਿਹੜੀ ਕਾਬਜ ਧਿਰ ਆ ਇਸ ਸਮੇਂ sgpc ਦੇ ਉੱਤੇ ਵੀ ਉਹਨਾਂ ਨੇ ਇਹਨਾਂ ਨੂੰ ਨਾਲ ਨਹੀਂ ਰਲਾਇਆ, ਤੇ ਆਬਵੀਅਸਲੀ ਜਿਹੜਾ Akal Takhat Sahib ਦਾ ਹੁਕਮ ਸੀਗਾ ਤੇ ਡੈਫੀਨਿਟਲੀ ਉਹਦੇ ਵਿੱਚ ਪਹਿਲਾਂ ਸੱਤ ਮੈਂਬਰੀ ਕਮੇਟੀ ਬਣੀ ਤੇ ਆਪਣੇ ਦੋ ਜਾਣੇ ਵਿੱਚੋਂ ਬਡੂੰਗਰ ਸਾਹਿਬ ਤੇ Dhami Sahib ਨਿਕਲ ਗਏ, ਤੇ ਬਾਕੀ ਇਹਨਾਂ ਫਿਰ ਪੰਜ ਮੈਂਬਰੀ ਜਿਹੜੀ ਭਰਤੀ ਕਮੇਟੀ ਸੀਗੀ, ਇਹਨਾਂ ਨੇ ਉਹੀ ਕੰਮ ਕੀਤਾ ਜਿਹੜਾ ਦੋ ਦਸੰਬਰ ਨੂੰ ਇਹਨਾਂ ਨੂੰ Akal Takht Sahib ਤੋਂ ਕਰਨ ਲਈ ਕਿਹਾ ਗਿਆ ਸੀ। ਇਸ ਕਰਕੇ ਅੱਛਾ ਇਹ ਕਿਹਾ ਗਿਆ ਕਿ ਨੀਅਰਲੀ ਪੰਦਰਾਂ ਲੱਖ ਜਿਹੜੀ ਭਰਤੀ ਦੀ ਗੱਲ ਚੱਲ ਰਹੀ ਆ, ਪੰਜ ਸੌ ਤੋਂ ਉੱਤੇ ਡੈਲੀਗੇਟਸ ਨੇ Giani ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਚੁਣਿਆ, ਵੈਸੇ ਸਰਬਸੰਮਤੀ ਨਾਲ ਚੁਣੇ ਗਏ ਨੇ, ਕੋਈ ਇਹਨਾਂ ਦਾ ਜਿਹੜਾ ਵਿਰੋਧ ਤਾਂ ਜਾਂ ਕਿਸੇ ਨੇ ਇਹਨਾਂ ਦੇ ਖਿਲਾਫ ਤਾਂ ਕੋਈ ਨਹੀਂ ਖੜੇ ਹੋਇਆ, ਸਰਬਸੰਮਤੀ ਨਾਲ Giani ਹਰਪ੍ਰੀਤ ਸਿੰਘ ਹੁਣੀ Akali Dal ਦੇ ਪ੍ਰਧਾਨ ਚੁਣੇ ਗਏ ਨੇ ਇਹਦੇ। ਸੋ ਇਸ ਕਰਕੇ ਇਹ ਬਾਕੀ ਜਿਹੜੇ ਛੋਟੇ ਛੋਟੇ ਧੜੇ ਬਣਦੇ ਸੀ, Akali Dal ਆ ਬਣ ਗਿਆ, Akali Dal ਬੀ ਬਣ ਗਿਆ, ਸੋ ਉਹਦੇ ਨਾਲੋਂ ਇਹ ਬਹੁਤ ਜ਼ਿਆਦਾ ਵੱਖਰਾ ਇਸ ਕਰਕੇ ਆ ਕਿ ਦੋ ਦਸੰਬਰ ਨੂੰ ਜਿਹੜੀ Akal Takht Sahib ਤੋਂ ਜੋ ਕੁਝ ਹੋਇਆ ਉਹ ਪੂਰੀ ਦੁਨੀਆ ਦੇ ਸਿੱਖਾਂ ਨੇ ਦੇਖਿਆ, ਪੂਰੀ ਦੁਨੀਆ ਨੇ ਦੇਖਿਆ, ਸਿੱਖਾਂ ਨੇ ਨਹੀਂ ਪੂਰੀ ਦੁਨੀਆ ਨੇ ਦੇਖਿਆ, ਭਾਰਤ ਦੇ ਮੀਡੀਆ ਦੇ ਇੱਕ ਵੱਡੇ ਹਿੱਸੇ ਦੇ ਵਿੱਚ ਉਹਦੀ ਚਰਚਾ ਹੋਈ, ਉਹਨੂੰ ਸਰਾਹਿਆ ਗਿਆ ਕਿ ਦੇਖੋ ਕਿੰਨਾ ਸੋਹਣਾ ਸਿਸਟਮ ਆ, ਤੇ ਉਹ ਜਿਵੇਂ ਕਿ ਉਹਦੀ ਇੱਕ ਪੋਜ਼ਿਟਿਵਿਟੀ ਆਈ। ਹਾਲਾਂਕਿ ਉਹ ਨਰੈਣ ਸਿੰਘ ਚੌੜਾ ਹੋਣਾ ਦੇ ਐਕਸ਼ਨ ਤੋਂ ਬਾਅਦ ਉਹ ਕਾਫੀ ਜ਼ਿਆਦਾ ਕਹਿ ਲਓ ਕਿ ਡਿਪ ਆ ਗਿਆ ਉਹਦੇ ਵਿੱਚ ਦੁਬਾਰਾ ਫਿਰ, ਬਟ ਡੈਫੀਨਿਟਲੀ ਉਹ ਤੇ ਉਸ ਸਾਰੀ ਪ੍ਰਕਿਰਿਆ ਦੇ ਵਿੱਚੋਂ ਦੋ ਦਸੰਬਰ ਨੂੰ ਜਿਹੜੀ ਪ੍ਰਕਿਰਿਆ ਹੋਈ ਆ ਉਹਦੇ ਵਿੱਚੋਂ ਇਹ ਜਿਹੜਾ Akali Dal ਕਹਿ ਲਓ ਕਿ ਸ਼੍ਰੋਮਣੀ Akali Dal ਨਿਕਲਿਆ। ਸੋ ਇਹਨੂੰ ਹੁਣ ਲੀਡ ਕਰਨਗੇ। ਸੋ ਉਦੋਂ ਦੋ ਦਸੰਬਰ ਤੋਂ ਲੈ ਕੇ ਹੁਣ ਤੱਕ ਇਹਨਾਂ ਨੇ ਫਿਰ ਭਰਤੀ ਕੀਤੀ, ਭਰਤੀ ਕਰਨ ਤੋਂ ਬਾਅਦ ਡੈਲੀਗੇਟਸ ਚੁਣੇ ਗਏ ਤੇ ਉਹਦਾ ਇਜਲਾਸ ਵਗੈਰਾ ਜਿਹੜਾ ਇਹਨਾਂ ਨੇ ਜਿਸ ਤਰੀਕੇ ਨਾਲ ਵੀ ਕਰਦੇ ਹੁੰਦੇ ਨੇ ਉਹ ਕੀਤਾ, ਤੇ ਇਹ ਹੁਣ ਜਿਹੜਾ Giani ਹਰਪ੍ਰੀਤ ਸਿੰਘ ਉਹਨਾਂ ਨੂੰ ਇਹਦਾ ਪ੍ਰਧਾਨ ਬਣਾ ਦਿੱਤਾ ਗਿਆ। Bibi Satwant ਕੌਰ ਹੋਣੀ ਜਿਹੜੇ ਕਿ ਸ਼ਹੀਦ ਭਾਈ ਅਮਰੀਕ ਸਿੰਘ ਉਹਨਾਂ ਦੀ ਸਪੁੱਤਰੀ ਨੇ, ਉਹਨਾਂ ਨੂੰ ਧਾਰਮਿਕ ਰਿਲੀਜੀਅਸ ਕਾਉਂਸਲ ਜਿਹੜੀ ਆ ਉਹਦਾ ਉਹਨਾਂ ਨੂੰ ਮੁਖੀ ਬਣਾਇਆ ਗਿਆ। ਤੇ ਇਸ Akali Dal ਦਾ ਇਹ ਦਾਅਵਾ ਕਿ ਅਸੀਂ ਜਿਹੜਾ ਧਰਮ ਦਾ ਕੁੰਡਾ ਸਾਡੇ ਦੇ ਉੱਤੇ ਰਹੂਗਾ ਤੇ ਧਰਮ ਸਾਡੇ ਲਈ ਪਹਿਲ ਰਹੂਗੀ, ਬਾਕੀ ਚੀਜ਼ਾਂ ਸਾਡੇ ਲਈ ਬਾਅਦ ਚ ਹੋ ਗਈਆਂ। Giani ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਕਿ ਮੈਂ ਕੋਈ ਵੀ ਸਰਪੰਚੀ, ਐਮਸੀ, ਐਮਪੀ ਤਾਂ ਛੱਡੋ, ਉਹਨਾਂ ਨੇ ਕਿਹਾ ਮੈਂ ਐਮਸੀ ਤੋਂ ਲੈ ਕੇ ਐਮਪੀ ਤੱਕ ਦੀ ਕੋਈ ਚੋਣ ਨਹੀਂ ਲੜਨੀ, ਮੈਂ ਜਿਹੜਾ ਮੈਨੂੰ ਅਹੁਦਾ ਮਿਲ ਗਿਆ ਮੈਂ ਇਹਦੇ ਤੇ ਹੀ ਜਿਹੜਾ ਰਹਿ ਕੇ ਤਾਂ ਇਹਦੇ ਤੇ ਕੰਮ ਕਰੂੰਗਾ। ਸੋ ਇਹਦੇ ਵਿੱਚ ਜਿਹੜੀ ਸਭ ਤੋਂ ਜ਼ਿਆਦਾ ਇਸ ਸਮੇਂ ਤੱਕ ਤਾਂ ਹਜੇ ਤਾਂ ਇਹ ਉਹ ਇਹ ਕਿੱਦਾਂ ਪਲੇ ਆਊਟ ਹੁੰਦਾ ਕਿ ਇਹ ਸੱਚੀ ਕੋਈ ਫਰਕ ਪਾ ਪਾ ਜਿਹੜਾ ਪਾ ਸਕਣਗੇ ਜਾਂ ਨਹੀਂ, ਇਹ ਭਵਿੱਖ ਦੇ ਗਰਭ ਦੇ ਵਿੱਚ ਆ। ਇਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਜਿਹੜਾ ਇਸ ਸਮੇਂ Badal ਧੜਾ ਆ ਉਹਨਾਂ ਦੇ ਕੋਲ ਇੱਕ ਤਾਂ sgpc ਆ, ਇੱਕ Akali Dal ਦਾ ਦਫ਼ਤਰ ਆ ਤੇ ਇੱਕ Akali Dal ਦਾ ਚੋਣ ਨਿਸ਼ਾਨ ਤੱਕੜੀ ਆ, ਤੇ ਤਿੰਨੇ ਹੀ ਚੀਜ਼ਾਂ ਇਹਨਾਂ ਨੇ ਕਿਹਾ ਕਿ ਅਸੀਂ ਖੋਹ ਲੈਣੀਆਂ ਤੁਹਾਡੇ ਤੋਂ, ਇਹ ਅਸੀਂ ਲੈ ਲੈਣੀਆਂ ਤੁਹਾਡੇ ਤੋਂ। ਤੇ ਇਹਦੇ ਵਿੱਚ ਹੁਣ ਇਹਨਾਂ ਦਾ ਆਬਵੀਅਸਲੀ ਇਹ ਦਾਅਵਾ ਆ ਜਾਂ ਇਹਨਾਂ ਦਾ ਇਹ ਕਹਿਣਾ ਵੀ ਅਸੀਂ ਜਿਹੜਾ ਮੇਨ ਮੇਨ ਸਟ੍ਰੀਮ ਦਾ Akali Dal ਅਸੀਂ ਬਣ ਜਾਣਾ ਤੇ ਉਹਨਾਂ ਨੂੰ ਅਸੀਂ ਸਾਈਡ ਤੇ ਕਰ ਦੇਵਾਂਗੇ। ਇਦਾਂ ਹੋ ਵੀ ਸਕਦੀ ਆ। ਇਹ ਉਹਦੇ ਵਿੱਚ ਹੁਣ ਦੋ ਤਿੰਨ ਕੇ ਲੀਡਰ ਰਹਿ ਗਏ ਨੇ, ਇੱਕ ਤਾਂ Badal Sahib ਆ ਜਾਂ Majithia Sahib ਵੀ ਜੇਲ੍ਹ ਦੇ ਵਿੱਚ ਨੇ ਇਸ ਸਮੇਂ। ਅਦਰਵਾਈਜ਼ ਬਾਕੀ ਜਿਹੜੀ ਲੀਡਰਸ਼ਿਪ ਆ ਉਸ ਕੱਦ ਦੀ ਲੀਡਰਸ਼ਿਪ ਤਾਂ ਇਸ ਸਮੇਂ Giani ਹਰਪ੍ਰੀਤ ਸਿੰਘ ਉਹਨਾਂ ਦੇ ਕੋਲ ਵੀ ਹੈਗੀ ਆ। ਤੇ ਜੇਕਰ ਤੁਸੀਂ ਇਹ ਦੇਖੋ ਕਿ ਜਿਹੜਾ ਰਾਜਨੀਤਿਕ ਪੱਧਰ ਦੇ ਉੱਤੇ, ਤੇ Giani ਹਰਪ੍ਰੀਤ ਸਿੰਘ ਹੁਣਾਂ ਤੋਂ ਬੇਸ਼ੱਕ ਰਾਜਨੀਤਿਕ ਪੱਧਰ ਦੇ ਉੱਤੇ ਜੇਕਰ Sukhbir ਸਿੰਘ Badal ਉਹ ਜ਼ਿਆਦਾ ਵੀ ਜਿਹੜੇ ਪੋਲੀਟੀਕਲੀ ਉੱਪਰ ਹੋ ਸਕਦੇ ਆ, ਪਰ ਧਾਰਮਿਕ ਪੱਧਰ ਤੇ ਉਹੀ ਜਿਹੜਾ Giani ਹਰਪ੍ਰੀਤ ਸਿੰਘ ਹੁਣੀ ਉਹ Sukhbir ਸਿੰਘ Badal ਤੋਂ ਬਹੁਤ ਉੱਚੇ ਨੇ। ਸੋ ਇਸ ਕਰਕੇ ਜਿਹੜਾ ਹੁਣ ਮੁਕਾਬਲਾ ਤਾਂ ਇਹਨਾਂ ਦਾ ਹੈਗਾ, ਤੇ ਇਹ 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 ਇਹਦੇ ਵਿੱਚ ਇਹ ਆ ਕਿ ਇਹਨਾਂ ਦੀ ਆਪਸੀ, ਪਰ ਇਹ ਵੀ Giani ਹਰਪ੍ਰੀਤ ਸਿੰਘ ਉਹਨਾਂ ਨੂੰ ਤੇ ਇਸ Akali Dal ਨੂੰ ਦੇਖਣਾ ਪੈਣਾ ਕਿ ਕਿਤੇ ਆਪਸੀ ਲੜਾਈ ਦੇ ਵਿੱਚ ਹੀ ਸਾਰਾ ਟਾਈਮ ਨਾ ਲੰਘਾ ਦੇਣ, ਅਸਲ ਦੀ ਜਿਹੜੇ ਪੰਜਾਬ ਦੇ ਮੁੱਦੇ ਆ ਜਾਂ ਸਿੱਖਾਂ ਦੇ ਮੁੱਦੇ ਆ ਉਹਦੇ ਤੇ ਕਿੰਨਾ ਕੁ ਕੰਮ ਕਰਦੇ ਆ। ਤੇ ਸਭ ਤੋਂ ਜ਼ਿਆਦਾ ਪੋਜ਼ਿਟਿਵ ਗੱਲ ਮੈਨੂੰ ਜ਼ਾਤੀ ਤੌਰ ਤੇ ਇਹ ਲੱਗੀ ਆ ਕਿ ਇੱਕ ਤਾਂ Giani ਹਰਪ੍ਰੀਤ ਸਿੰਘ ਹੁਣੀ ਜਿਹੜੇ ਇਹ, ਕਿਉਂਕਿ ਨਹੀਂ ਤਾਂ ਲੰਬੇ ਸਮੇਂ ਤੋਂ ਆਮ ਤੌਰ ਤੇ ਜਿਹੜਾ ਦੇਖਿਆ ਆਪਾਂ ਕਿ ਜਿਹੜਾ ਜੱਟ ਜ਼ਿਮੀਂਦਾਰ ਭਾਈਚਾਰਾ ਉਹਦੇ ਵਿੱਚੋਂ ਹੀ Akali Dal ਦਾ ਪ੍ਰਧਾਨ ਬਣਦਾ ਰਿਹਾ ਜਾਂ Akali Dal ਦੀ ਮੇਨ ਲੀਡਰਸ਼ਿਪ ਦੇ ਵਿੱਚੋਂ। ਸੋ ਇਸ ਵਾਰ ਵੈਸੇ ਆਮ ਪਰਸਨਲੀ ਨਾ ਤਾਂ ਜਾਤਾਂ ਪਾਤਾਂ ਨੂੰ ਮੈਂ ਬਲੀਵ ਕਰਦਾ ਨਾ ਪ੍ਰਮੋਟ ਕਰਦਾ, ਪਰ ਇਹ ਕਿਉਂਕਿ ਗੱਲ ਉਸ ਤਰੀਕੇ ਨਾਲ ਤੁਹਾਨੂੰ ਕਰਨੀ ਪੈਂਦੀ ਜਿਹੜੀ ਹੋਵੇ। ਸੋ ਇਹ ਇੱਕ ਤਾਂ ਚੰਗੀ ਗੱਲ ਹੈ ਕਿ ਕਿਸੇ ਗੈਰ ਜੱਟ ਨੂੰ ਜਿਹੜੀ ਪ੍ਰਧਾਨਗੀ ਮਿਲੀ ਆ, ਤੇ ਨਾਲੇ ਬਹੁਤ ਹੇਠਲੇ ਜਿਹੜਾ ਗਰੀਬ ਪਰਿਵਾਰ ਦੇ ਵਿੱਚੋਂ ਉੱਠ ਕੇ ਇੱਥੇ ਤੱਕ Giani ਹਰਪ੍ਰੀਤ ਸਿੰਘ ਹੁਣੀ ਪਹੁੰਚੇ ਆ। ਸੋ ਇਹ ਦੋਵੇਂ ਚੀਜ਼ਾਂ ਜਿਹੜੀਆਂ ਬਹੁਤ ਪੋਜ਼ਿਟਿਵ ਰੋਲ ਪਲੇ ਕਰ ਸਕਦੀਆਂ। ਬਾਕੀ ਇਹ ਆਬਵੀਅਸਲੀ ਜਿਵੇਂ ਮੈਂ ਕਿਹਾ ਕਿ ਮੁਸਤਕਬਲ ਦੇ ਗਰਭ ਦੇ ਵਿੱਚ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣਾ। ਤੁਸੀਂ ਆਪਣੀ ਪ੍ਰਤੀਕਿਰਿਆ ਇਹਦੇ ਤੇ ਜ਼ਰੂਰ ਦਿਓ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਮੈਂ ਹਾਂ Dev Inder Singh.